ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੋ ਵੀਡੀਓ ਲੈ ਕੇ ਆਏ ਹਾਂ, ਆਪਾਂ ਗਲੇ ਨੂੰ ਪੇਸਟ ਕੀਤਾ ਸੀ ਪਹਿਲੀ ਵੀਡੀਓ ਵਿੱਚ। ਹੁਣ ਆਪਾਂ ਗਲੇ ਨੂੰ ਆਪਣੇ ਸੂਟ ਦੇ ਉੱਪਰ ਕਿਵੇਂ ਲਾ ਸਕਦੇ ਆਂਗੇ, ਉਹ ਤੁਹਾਨੂੰ ਤਰੀਕਾ ਦੱਸਾਂਗੇ। ਆ ਆਪਣਾ ਗਲਾ ਪੇਸਟ ਕੀਤਾ ਹੋਇਆ ਹੈਗਾ, ਇਸ ਨੂੰ ਆਪਾਂ ਵੱਡਾ ਵਖਾ ਕਰਕੇ ਇੱਕ ਸਿਉਣ ਲਾ ਲਾਂਗੇ। ਸਾਰੇ ਨੂੰ ਆਪਾਂ ਕੱਪੜੇ ਨੂੰ ਵੀ ਗਲੇ ਦੇ ਉੱਪਰ ਫੋਲਡ ਕਰ ਦਾਂਗੇ, ਐਵੇਂ ਇੱਕ ਸੀਨ ਲਾ ਲਾਂਗੇ ਵੱਡੇ ਵਖੇ ਨਾਲ। ਹਾਂਜੀ, ਇਹ ਆਪਾਂ ਗਲੇ ਦੇ ਉੱਪਰ ਆਪਾਂ ਇੱਕ ਸਿਉਣ ਲਾਤੀ। ਜਿਹੜਾ ਐਕਸਟਰਾ ਕੱਪੜਾ ਗਾ ਆਪਣਾ, ਉਸ ਨੂੰ ਆਪਾਂ ਕੈਂਚੀ ਨਾਲ ਕੱਟ ਦਾਂਗੇ। ਵਾਧੂ ਕੱਪੜਾ ਕੈਂਚੀ ਨਾਲ ਕੱਟ ਕੇ ਆ ਆਪਾਂ ਕੱਪੜੇ ਦਾ ਸੈਂਟਰ ਕਰ ਹੀ ਲਿਆ ਸੀਗਾ। ਤੇ ਆ ਆਪਣਾ ਹੁਣ ਕਮੀਜ਼ ਦਾ ਪੀਸ ਆ, ਜਿਹਦੇ ਉੱਪਰ ਆਪਾਂ ਗਲਾ ਜੜਾਂਗੇ, ਤੁਹਾਨੂੰ ਦਿਖਾਉਣੀ ਆ ਇਸ ਵੀਡੀਓ ਵਿੱਚ। ਆ ਆਪਾਂ ਨਿਸ਼ਾਨੀ ਲਾ ਚੁੱਕੇ ਆਂਗੇ, 7 ਇੰਚ ਆਪਣਾ ਗਲਾ ਤਿਆਰ ਹੈਗਾ। ਇਹ ਆਪਣਾ ਕਮੀਜ਼ ਹੀ ਆਪਾਂ ਮਤਲਬ ਕਿ ਗਲਾ ਲਾਵਾਂਗੇ। ਜਿਹੜੇ ਆ ਆਪਣੀ ਉਹ ਕਰੀਜ ਜੀ ਬਣੀ ਹੋਈ ਹੈਗੀ, ਇਸ ਨੂੰ ਆਪਾਂ ਇਹਦੇ ਸੈਂਟਰ ਦੇ ਵਿੱਚ ਐਵੇਂ ਰੱਖ ਕੇ ਇੱਥੇ ਇੱਕ ਆਪਾਂ ਸੂਈ ਨਾਲ ਇਸ ਨੂੰ ਐਵੇਂ ਕਰ ਦਾਂਗੇ। ਸੇਫਟੀ ਪਿੰਨ ਨਾਲ ਵੀ ਆਪਾਂ ਇਹਨੂੰ ਅਟੈਚ ਕਰ ਸਕਦੇ ਆਂਗੇ ਵੀ ਆਪਣਾ ਕੱਪੜਾ ਇੱਧਰ ਉੱਧਰ ਨਾ ਫਿਰੇ। ਜਿਹੜਾ ਇਹਦਾ ਸੈਂਟਰ ਆ, ਇਹਦਾ ਸੈਂਟਰ ਆ, ਇਸ ਨੂੰ ਵਿਚਾਲਾ ਇਹਨਾਂ ਦੋਨਾਂ ਦਾ ਸੈਂਟਰ ਕਰਕੇ ਤੇ ਆਪਾਂ ਇੱਕ ਸਿਲਾਈ ਲਾ ਦਾਂਗੇ ਵਖਾ ਬਰੀਕ ਕਰਕੇ। ਜਿਹੜੀ ਆਪਣੀ ਬੁਕਰਮ ਆ, ਬੁਕਰਮ ਦੇ ਨੀਚੇ ਨੀਚੇ ਆਪਾਂ ਸਿਲਾਈ ਲਾਵਾਂਗੇ, ਬੁਕਰਮ ਦੇ ਉੱਪਰ ਨਹੀਂ ਸਿਲਾਈ ਲਾਵਾਂਗੇ, ਬੁਕਰਮ ਦੇ ਨੀਚੇ ਸਿਲਾਈ ਲਾਵਾਂਗੇ। ਉਹਦੇ ਨਾਲ ਕੀ ਹੁੰਦਾਗਾ, ਜਦੋਂ ਆਪਾਂ ਗਲਾ ਸਿੱਧਾ ਕਰਾਂਗੇ, ਫੋਲਡ ਕਰਾਂਗੇ ਅੰਦਰ ਨੂੰ, ਤਾਂ ਫਿਨਿਸ਼ਿੰਗ ਜ਼ਿਆਦਾ ਆਊਗੀ। ਆਹ ਦੇਖੋ, ਇਹਦਾ ਵਿਚਾਲਾ ਕਰਕੇ ਆਪਾਂ ਸਿਉਣ ਲਾਤੀ। ਇਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਪੈਰ ਪੈਰ ਦਾ ਮਾਰਜਨ ਛੱਡ ਕੇ ਆਪਾਂ ਕਟਿੰਗ ਕਰ ਦਾਂਗੇ। ਇਸ ਤੇ ਇੱਕ ਬਰੀਕ ਬਰੀਕ ਜਿਹੀ ਟੱਕ ਲਾ ਦਾਂਗੇ ਕਿ ਜਦੋਂ ਗਲਾ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਨਾ, ਉਦੋਂ ਮਤਲਬ ਕਿ ਕੋਈ ਵੀ ਵਲ ਨਹੀਂ ਪੈਣਾ ਇਹਦੇ ਵਿੱਚ ਗਲੇ 'ਚ। ਬਹੁਤ ਸੋਹਣਾ ਮਤਲਬ ਕਿ ਗਲਾ ਅੰਦਰ ਨੂੰ ਫੋਲਡ ਹੋ। ਕੱਟ ਲਾਉਣ ਤੋਂ ਬਾਅਦ ਇਸ ਨੂੰ ਆਪਾਂ ਅੰਦਰਲੇ ਪਾਸੇ, ਪੁੱਠੇ ਪਾਸੇ ਆਪਾਂ ਐਵੇਂ ਫੋਲਡ ਕਰਾਂਗੇ। ਆਹ ਦੇਖੋ, ਆਹ ਆਪਣਾ ਸਿੱਧਾ ਪਾਸਾ ਸੀਗਾ, ਇਹਨੂੰ ਪੁੱਠੇ ਪਾਸੇ ਆਪਾਂ ਵਖਾ ਵੱਡਾ ਕਰਕੇ, ਕਿਉਂ ਇਹ ਜਦੋਂ ਤਰਪਾਈ ਹੋ ਜਾਂਦਾ, ਇਸ ਤੋਂ ਬਾਅਦ ਆਪਾਂ ਸਿਲਾਈ ਕੱਢਣੀ ਹੁੰਦੀ ਹੈਗੀ, ਇਸ ਕਰਕੇ ਆਪਾਂ ਵਖਾ ਵੱਡਾ ਰੱਖਾਂਗੇ। ਵਖਾ ਵੱਡਾ ਕਰਕੇ ਆਪਾਂ ਇੱਕ ਇਹਦੇ ਤੇ ਐਵੇਂ ਹੱਥਾਂ ਨਾਲ ਪ੍ਰੈਸ ਕਰਕੇ ਕੱਪੜੇ ਨੂੰ ਤੇ ਸਿਲਾਈ ਲਾ ਦਾਂਗੇ। ਇਹ ਜਿਹੜੀ ਸੀਨ ਲਾ ਰਹੇ ਹਾਂ ਆਪਾਂ ਤਰਪਾਈ ਤੋਂ ਬਾਅਦ, ਇਸ ਨੂੰ ਆਪਾਂ ਕੱਢ ਦਾਂਗੇ।
ਆ ਦੇਖੋ, ਆਪਾਂ ਗਲਾ ਦਿਖਾਉਣੇ ਆ ਤੁਹਾਨੂੰ। ਗਲਾ ਆਪਣਾ ਦੇਖੋ ਬਣ ਕੇ ਕਿੰਨਾ ਸੋਹਣਾ ਫਿਨਿਸ਼ਿੰਗ ਨਾਲ ਜਮਾ ਬਿਲਕੁਲ ਸੈਂਟਰ ਦੇ ਵਿੱਚ, ਤੇ ਗਲਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆਗਾ। ਸੋ ਆਪਣੀ ਜੇ ਵੀਡੀਓ ਵਧੀਆ ਲੱਗਦੀਆਂ ਨੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਵੇਂ ਨਵੇਂ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Thank you so much.